ਇੱਕ ਚੌਪਈ ਸਾਹਿਬ ਦਾ ਪਾਠ ਹੈ ਜਿਹੜਾ ਛੁਪਾ ਕੇ ਰੱਖਿਆ ਗਿਆ ਹੈ। ਅੱਛਾ ਜੀ। ਨਿਹੰਗ ਸਿੰਘ ਆਪ ਪੜਦੇ ਆ ਦੂਜਿਆਂ ਨੂੰ ਸੁਣਾਉਂਦੇ ਹੀ ਨਹੀਂ। ਇਹ ਲੋੜ ਹੀ ਨਹੀਂ ਇਹਨਾਂ ਨੂੰ ਸੁਣਾਉਣ ਦੀ। ਕਿਸੇ ਨੂੰ ਨਹੀਂ ਸੁਣਾਉਂਦੇ। ਸੁਣਾਉਂਦੇ ਆ ਆਪਨੇ ਪੜਦੇ ਆ ਆਪਣਾ ਪਤਾ ਨਹੀਂ ਆਮ ਲੋਕਾਂ ਨੂੰ ਨਹੀਂ ਬਤਾਉ ਖਜ਼ਾਨਾ। ਉਹ ਪਾਠ ਇਸ ਤਰ੍ਹਾਂ ਹੈ ਕਿ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਚੌਪਈ। ਚੌਪਈ ਤੋਂ ਸ਼ੁਰੂ ਹੁੰਦਾ। ਡਗਮਗ ਲੋਕ ਚਤੁਰਦਸ ਭਏ ਅਸੁਰਾਂ ਸਾਸ ਸਕਲ ਪਰ ਗਏ ਵਿੱਚ ਚੋਹਾਂ ਲੋਕਾਂ ਚ ਡਗਮਗ ਪੈਦਾ ਹੋ ਗਈ ਤੇ ਅਸੁਰੀ ਅਸੁਰ ਪੈਦਾ ਹੋ ਗਏ ਸਾਰੇ ਪਾਸੇ ਇਹ ਮਹਾਕਾਲ ਦਾ ਜੰਗ ਹੈ ਸਰਬ ਲੋ ਪਰਮੇਸ਼ਰ ਜੀ ਦਾ ਜੀ ਚੋਪਈ ਸਾਹਿਬ ਦਾ ਜਿਹੜਾ ਪਾਠ ਹੈ ਬ੍ਰਹਮਾ ਵਿਸ਼ਣ ਸਬੈ ਡਰ ਪਾਨੇ ਬ੍ਰਹਮਾ ਤੇ ਵਿਸ਼ਨੂੰ ਸਾਰੇ ਹੀ ਡਰ ਗਏ ਮਹਾਕਾਲ ਕੀ ਸਰਨ ਸਿਧਾਨੇ ਅਕਾਲ ਪੁਰਖ ਕੋਲ ਭੱਜੇ ਇਹ ਵੀ ਦਸਵੇਂ ਪੁਕਾਰਤ ਭਏ ਜਨ ਕਰ ਲੂਟ ਬਨਕ ਸੇ ਲਏ ਤਰਾਹੇ ਤਰਾਏ ਹਮ ਸਰਨ ਤਿਹਾਰੀ ਸਭ ਪੈਤੇ ਹਮ ਲੈ ਹੋ ਉਬਾਰੀ ਤੁਮ ਹੋ ਸਕਲ ਲੋਗ ਸਿਰ ਤਾਜਾ ਗਰਬਨ ਗੰਜ ਗਰੀਬ ਨਿਵਾਜਾ ਆਦ ਅਕਾਲ ਅਜੋਨ ਬਿਨਾ ਪੈ ਨਿਰਬਿਕਾਰ ਨਿਰਲੰਬ ਜਗਤ ਮੈਂ ਨਿਰਬਿਕਾਰ ਨਿਰਜੁਰ ਅਬਨਾਸੀ ਪਰਮ ਜੋਗ ਕੇ ਤਤ ਪ੍ਰਕਾਸੀ ਨਿਰੰਕਾਰ ਨਮ ਨਿਤਯ ਸਵੈੰ ਬਹੁਤਾਤ ਮਾਜਾ ਜਾਤ ਨਾ ਬੰਦਵ ਜਿਦੀ ਮਾਂ ਪਿਓ ਬੰਦਵ ਨਹੀਂ ਹੈ ਉਹ ਮਾਂ ਕਾਲ ਆ ਗਿਆ ਹੁਣ ਜੰਗ ਚ ਸਤ ਮਾ ਆਜਾ ਜਾਤ ਨਾ ਬੰਧਵ ਸਤਰੂ ਬਿਹੰਡ ਸੁਰਧ ਸੁਖਦਾਇਕ ਸ਼ਤਰੂਆਂ ਦਾ ਅੰਤ ਕਰਨ ਵਾਲਾ ਜਿਹੜਾ ਉਹ ਆ ਗਿਆ ਤੇ ਸਾਧੂਆਂ ਸੰਤਾਂ ਦੀ ਰੱਖਿਆ ਕਰਨ ਵਾਲਾ ਆ ਗਿਆ ਆਪ ਮਹਾਕਾਲ ਖੁਦ ਆ ਗਿਆ ਬ੍ਰਹਮਾ ਵਿਸ਼ਨੂੰ ਮਹੇਸ਼ ਵੀ ਦੇਖ ਰਿਹਾ ਵੀ ਆ ਗਿਆ ਜੀ